ਰਾਤ ਦਾ ਅ, ਸਵੇਰ ਦੇ ਚਾਰ ਵੱਜ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਨੰਗਲ ਡੈਮ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਤੇ ਸਾਡੇ ਲੀਡਰ ਸਾਹਿਬਾਨਾਂ ਵੱਲੋਂ ਰਾਤ ਨੂੰ ਜਾ ਕੇ ਉੱਥੇ ਧਰਨਾ ਦਿੱਤਾ ਜਾ ਰਿਹਾ ਹੈ, ਪਹਿਰਾ ਦਿੱਤਾ ਜਾ ਰਿਹਾ ਹੈ। ਉਹਦੇ ਵਿੱਚ ਸਾਡੇ ਐਮਐਲਏ ਸਾਹਿਬ ਮਲੇਰ ਮਲੇਰਕੋਟਲਾ ਤੋਂ ਰਹਿਮਾਨ ਜੀ ਬੈਠੇ ਆ, ਉਹਨਾਂ ਦੇ ਨਾਲ ਗੁਰਵਿੰਦਰ ਮਿੱਤਲ ਜੀ ਜੋ ਚੇਅਰਮੈਨ ਨੇ ਮਾਰਕੀਟ ਕਮੇਟੀ ਮੋਹਾਲੀ ਤੋਂ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਮਲੇਰਕੋਟਲਾ ਤੋਂ ਬੈਠੇ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਨਾਲ ਸਾਰੀ ਸੰਗਤ, ਉਧਰ ਦਿਖਾਓ ਕੈਮਰਾ ਮਾਰ ਕੇ, ਸਾਰੀ ਸੰਗਤ ਵਿਸ਼ਰਾਮ ਕਰ ਰਹੀ ਹੈ ਰਾਤ ਨੂੰ। ਇਹ ਉਹ ਅੱਗੇ ਤੁਸੀਂ ਦੇਖ ਸਕਦੇ ਹੋ ਡੈਮ ਹੈ, ਡੈਮ ਦੇ ਉੱਤੇ ਪੂਰਾ ਪਹਿਰਾ ਦਿੱਤਾ ਗਿਆ। ਐਮਐਲਏ ਸਾਹਿਬ, ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਮਾਮਲਾ ਹੈ, ਇਹਦੇ ਉੱਤੇ ਤੁਸੀਂ ਥੋੜਾ ਜਿਹਾ ਬਰੀਫ ਦੇ ਵਿੱਚ ਚਾਨਣਾ ਪਾਓ।
ਇਹ ਹੈ ਜੀ, ਜਿਹੜਾ ਨੰਗਲ ਡੈਮ ਤੋਂ ਪਾਣੀ ਜਿਹੜਾ ਦ- ਹੈਗਾ, ਉਹ ਹਰਿਆਣਾ ਧੱਕੇ ਨਾਲ ਲੈਣਾ ਚਾਹੁੰਦਾ ਹੈ। ਸੈਂਟਰ ਦੀ ਬੀਜੇਪੀ ਸਰਕਾਰ ਔਰ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਬੋਰਡ ਹੈ, ਉਹ ਧੱਕੇ ਨਾਲ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੇ ਨੇ, ਜਦੋਂ ਕਿ ਇਹ ਪਾਣੀ ਜਿਹੜਾ ਹੈ ਇੱਕੀ ਮਈ ਤੋਂ ਵੀਹ ਮਈ ਤੱਕ ਵਰਤਿਆ ਜਾਂਦਾ ਹੈ ਹਰ ਸਾਲ, ਔਰ ਜਿੰਨਾ ਹਰਿਆਣੇ ਦਾ ਪਾਣੀ ਦਾ ਹਿੱਸਾ ਸੀ, ਉਹ ਆਪਣੇ ਹਿੱਸੇ ਦਾ ਪਾਣੀ ਵੀਹ ਮਈ ਤੋਂ ਪਹਿਲਾਂ ਹੀ, ਮਹੀਨਾ ਡੇਢ ਮਹੀਨਾ ਪਹਿਲਾਂ ਹੀ ਉਹ ਉਹਨਾਂ ਪਾਣੀ ਵਰਤ ਚੁੱਕੇ, ਤੇ ਹੁਣ ਪੰਜਾਬ ਦੇ ਹਿੱਸੇ ਦੇ ਪਾਣੀ ਦੇ ਵਿੱਚੋਂ ਧੱਕੇ ਨਾਲ ਪਾਣੀ ਲੈਣਾ ਚਾਹੁੰਦੇ ਨੇ, ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਠੋਕ ਕੇ ਗੱਲ ਕਹੀ ਹੈ ਕਿ ਸਾਡੇ ਪਾਸ ਹਰਿਆਣੇ ਨੂੰ ਦੇਣ ਲਈ ਇੱਕ ਬੂੰਦ ਵੀ ਪਾਣੀ ਫਾਲਤੂ ਨਹੀਂ ਹੈ।
ਵਰਤ ਚੁੱਕੇ।
ਔਰ ਉਹ ਧੱਕੇ ਨਾਲ ਜਦੋਂ ਪਾਣੀ ਲੈਣਾ ਚਾਹੁੰਦੇ ਨੇ, ਮੈਨੇਜਮੈਂਟ ਬੋਰਡ ਵੀ ਉਹਨਾਂ ਨੇ ਬਦਲ ਲਿਆ, ਰਾਤੋਂ ਰਾਤ ਉਹਨਾਂ ਨੇ ਇਹ ਫੈਸਲੇ ਲਏ ਨੇ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਵੀ ਉਸ ਨੂੰ ਰੱਦ ਕੀਤਾ ਹੈ। ਔਰ ਉਸ ਤੋਂ ਇਲਾਵਾ ਇੱਥੇ ਮਤਲਬ ਵੀ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਦੋ ਤਾਰੀਖ ਤੋਂ ਧਰਨੇ ਦਿੱਤੇ ਜਾ ਰਹੇ ਨੇ ਔਰ ਉਸ ਪੰਜਾਬ ਦੇ ਪਾਣੀ ਦੀ ਰਾਖੀ ਕੀਤੀ ਜਾ ਰਹੀ ਹੈ ਤਾਂ ਕਿ ਉਹ ਧੱਕੇ ਨਾਲ, ਸੀਨਾਜ਼ੋਰੀ ਨਾਲ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਾ ਦੇ ਸਕਣ। ਸਾਡੇ ਜ਼ਿਲ੍ਹਾ ਸੰਗਰੂਰ ਤੋਂ ਤੇ ਜ਼ਿਲ੍ਹਾ ਮਲੇਰਕੋਟਲਾ ਦੇ ਜਿਹੜੇ ਵਰਕਰ ਸਾਹਿਬਾਨ, ਅੱਜ ਉਹਨਾਂ ਦੀ ਇੱਥੇ ਡਿਊਟੀ ਸੀ। ਅਸੀਂ ਸਾਰੇ ਮਤਲਬ ਹੈ ਵੀ ਦੋਵਾਂ ਜ਼ਿਲ੍ਹਿਆਂ ਤੋਂ ਸਾਥੀ ਇੱਥੇ ਪਹੁੰਚੇ ਹੋਏ ਹਾਂ ਔਰ ਰਾਤ ਦੇ ਚਾਰ ਵਜੇ ਨੇ, ਔਰ ਇੱਥੇ ਅਸੀਂ ਸਾਰੇ ਸਾਥੀਆਂ ਸਮੇਤ ਧਰਨੇ ਤੇ ਬੈਠੇ ਹੋਏ ਹਾਂ, ਪਹਿਰਾ ਦੇ ਰਹੇ ਹਾਂ।
ਤਾਂ ਕਿ ਧੱਕੇ ਨਾਲ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਦੇ ਅਫਸਰਸ਼ਾਹੀ ਹੈ, ਉਹ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਾ ਦੇ ਸਕਣ।
ਹਾਂਜੀ, ਸਾਡੇ ਨਾਲ ਗੁਰਵਿੰਦਰ ਜੀ ਨੇ। ਮੈਂ ਗੁਰਵਿੰਦਰ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਇਸ ਪੱਖ ਦੇ ਉੱਤੇ ਚਾਨਣਾ ਪਾਉਣ ਆਪਣਾ।
ਦੇਖੋ, ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ, ਇਹ ਲੜਾਈ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲੜ ਰਹੀ ਹੈ ਔਰ ਇਹ ਲੜਾਈ ਇੱਥੇ ਹਜੇ ਖਤਮ ਨਹੀਂ ਹੋਣੀ, ਇਹ ਲੜਾਈ ਬੜੀ ਲੰਬੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬੀਜੇਪੀ ਕੇਂਦਰ ਦੀ ਸਰਕਾਰ ਪੰਜਾਬ ਦੇ ਸੰਸਾਧਨਾਂ ਦੀ, ਪੰਜਾਬ ਦੇ ਸਾਧਨਾਂ ਦੀ ਲੁੱਟ ਖਸੁੱਟ ਕਰਨ ਤੇ ਲੱਗੀ ਹੋਈ ਹੈ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਅਦਾਲਤ ਦੇ ਜ਼ਰੀਏ ਹੋਵੇ, ਚਾਹੇ ਉਹ ਬੀਬੀਐਮਬੀ ਦੇ ਜ਼ਰੀਏ ਹੋਵੇ, ਪਰ ਪੰਜਾਬ ਦੇ ਲੋਕ ਬੜੇ ਦ੍ਰਿੜ ਨੇ। ਹੁਣ ਇਹ ਲੜਾਈ ਜਿਹੜੀ ਹੈਗੀ ਇਹ ਘਰ ਘਰ ਜਾ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਬੜੀ ਸਖਤੀ ਦੇ ਨਾਲ ਜਿਹੜਾ ਹੈਗਾ ਪਹਿਰਾ ਦਿੱਤਾ ਜਾਵੇਗਾ, ਕਿਉਂਕਿ ਅਸੀਂ ਹਰਿਆਣੇ ਨੂੰ ਉਸ ਦਾ ਬਣਦਾ ਪਾਣੀ ਜਿਹੜਾ ਹੈਗਾ ਪਹਿਲਾਂ ਹੀ ਦੇ ਰਹੇ ਹਾਂ। ਕਦੇ ਵੀ ਅਸੀਂ ਪਾਣੀ ਦੇਣ ਤੋਂ ਮਨਾ ਨਹੀਂ ਕੀਤਾ ਜੋ ਆਲਰੇਡੀ ਸਮਝੌਤੇ ਹੋਏ ਹੋਏ ਨੇ। ਪਰ ਅਗਰ ਹੁਣ ਸਾਡੇ ਪਾਣੀ ਦੇ ਵਿੱਚੋਂ ਪਾਣੀ ਮੰਗੇਗਾ ਤੇ ਫਿਰ ਪੰਜਾਬ ਦੀ ਜਨਤਾ ਇਸ ਗੱਲ ਨੂੰ ਸਵੀਕਾਰ ਨਹੀਂ ਕਰੇਗੀ। ਜਿੱਥੋਂ ਤੱਕ ਅਦਾਲਤੀ ਮਸਲਿਆਂ ਦਾ ਸਵਾਲ ਹੈ, ਮੈਂ ਕਹਿਣਾ ਚਾਹੁੰਦਾ ਕਿ ਅਦਾਲਤ ਦੇ ਜਿਹੜੇ ਮਸਲੇ ਨੇ ਉਹ ਲੋਕਾਂ ਦੇ ਰੋਹ ਦੇ ਅੱਗੇ ਪਲਟ ਵੀ ਜਾਇਆ ਕਰਦੇ ਨੇ। ਅਗਰ ਉੱਨੀ ਸੌ ਚੁਰਾਸੀ ਦੇ ਦੰਗਿਆਂ ਦਾ ਇਨਸਾਫ ਹੁਣ ਤੱਕ ਨਹੀਂ ਮਿਲਿਆ ਤੇ ਫਿਰ ਪਾਣੀ, ਪੰਜਾਬ ਦਾ ਪਾਣੀ ਅਦਾਲਤ ਕਿੱਦਾਂ ਦੇ ਦੇਗੀ? ਅਗਰ ਦੋ ਹਜ਼ਾਰ ਦੋ ਦੇ ਦੰਗਿਆਂ ਦਾ ਇਨਸਾਫ ਹੁਣ ਤੱਕ ਨਹੀਂ ਮਿਲਿਆ ਤੇ ਫਿਰ ਪੰਜਾਬ ਦਾ ਪਾਣੀ ਅਦਾਲਤ ਕਿੱਦਾਂ ਦੇ ਦੇਗੀ? ਅਗਰ ਚੰਡੀਗੜ੍ਹ ਦਾ ਫੈਸਲਾ ਹੁਣ ਤੱਕ ਨਹੀਂ ਹੋਇਆ ਕਿ ਪੰਜਾਬ ਨੂੰ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ, ਤੇ ਫਿਰ ਪੰਜਾਬ ਦੇ ਪਾਣੀ ਦਾ ਫੈਸਲਾ ਅਦਾਲਤ ਕਿੱਦਾਂ ਕਰ ਦੇਗੀ? ਅਗਰ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਹੁਣ ਤੱਕ ਨਹੀਂ ਦਿੱਤੇ ਗਏ ਤੇ ਫਿਰ ਪੰਜਾਬ ਦਾ ਪਾਣੀ ਅਦਾਲਤ ਕਿੱਦਾਂ ਦੇ ਦੇਗੀ? ਸੋ ਅਦਾਲਤਾਂ ਦੇ ਫੈਸਲੇ ਪਲਟ ਜਾਇਆ ਕਰਦੇ ਨੇ। ਹੁਣ ਲੋਕ ਪੰਜਾਬ ਦੇ ਜਾਗ ਚੁੱਕੇ ਨੇ, ਅਸੀਂ ਕਿਸੇ ਅਦਾਲਤ ਦੇ ਫੈਸਲੇ ਨੂੰ ਨਹੀਂ ਮੰਨਦੇ, ਅਸੀਂ ਆਪਣੀ ਲੜਾਈ ਲੜਾਂਗੇ ਔਰ ਅਸੀਂ ਪੰਜਾਬ ਦੇ ਪਾਣੀਆਂ ਤੇ ਹੱਕ ਸੱਚ ਦੇ ਪਹਿਰਾ ਦੇਵਾਂਗੇ।